ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ 1983 ਵਿੱਚ ਜੋ ਭਾਰਤੀ ਹਕੂਮਤ ਵੱਲੋਂ ਮਟਾਲੀਆ ਦੇ ਰੂਹਾਨੀਅਤ ਕੇਂਦਰ ਪਸਾਂਧੀ ਵਾਲਤਾ ਦਾ ਉਦੇਸ਼ ਇਹ ਹੁੰਦਾ ਹੈ ਜਿੱਥੇ ਮਨੁੱਖਾਂ ਨੂੰ ਇੱਕ ਮਾਰਗ ਮਿਲਦਾ ਹੈ ਉਸ ਪਵੰਤ ਪੁੱਤਰਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਿਸ ਉੱਪਰ ਭਾਰਤੀ ਹਕੂਮਤ ਵੱਲੋਂ ਕੋਡੀਆਂ ਚਲਾਈਆਂ ਗਈਆਂ ਔਰ ਸਿੱਖਾਂ ਦੇ ਸਰਬਉੱਚ ਸਥਾਨ ਜੇਰੀਪੀਰ ਦੇ ਮਾਰਗ ਸਾਧੂ ਜੀ ਭਾਰਤੀ ਸਿਆਸੀ ਮਹਾਰਾਜ ਦੇ ਪਵੰਤ ਪੁੱਤਰਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਟੈਂਕਾ ਤੋਂ ਪਾਲਕ ਹੋੜਾ ਦੇ ਨਾਲ ਭਾਰਤੀ ਸਪੋਰਟ ਦੇ ਵੱਲੋਂ ਬਹਿ ਤੇਰੀ ਕੀਤਾ ਗਿਆ ਸੈਂਕੜੇ ਸੰਗਤਾਂ ਜੋ ਸਤਪੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਰਸ਼ਨ ਇਸ਼ਾਨ ਕਰਨ ਵਾਸਤੇ ਪੁਲਿਸੀਆਂ ਸਾਮਣੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਬੱਚੇ ਸ਼ਹੀਦ ਕੀਤੇ ਗਏ ਬੱਚੇ ਫੜ ਫੜ ਕੇ ਕੰਧਾਂ ਨਾਲ ਵਾਰ-ਵਾਰ ਸ਼ਹੀਦ ਕੀਤੇ ਗਏ ਜਿਉਂਦੇ ਬੱਚੇ ਜਿਹਨਾਂ ਦੇ ਮਾਪੇ ਸ਼ਹੀਦ ਹੋ ਚੁੱਕੇ ਸਨ ਉਹ ਜਿਉਂਦੇ ਬੱਚਿਆਂ ਨੂੰ ਵੀ ਡੋਲਿਆਂ ਮਾਰ ਮਾਰ ਕੇ ਸ਼ਹੀਦ ਕੀਤਾ ਗਿਆ ਇਹ ਜੋ ਵੈਛੇ ਆਂਦਾ ਕਾਰਵਾਈ ਵੈਛੇ ਆਂਦਾ ਜਿਹੜਾ ਕਾਰਾ ਭਾਰਤੀ ਹਕੂਮਤ ਵੱਲੋਂ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਫੇਰ ਤੋਂ 1984 ਨੂੰ ਕੀਤਾ ਗਿਆ ਉਹ ਸਿੱਖ ਨਾ ਕਦੇ ਭੁੱਲੀ ਸਕਦੇ ਨੇ ਤੇ ਨਾ ਉਸ ਹਕੂਮਤ ਨੂੰ ਕਦੇ ਬਖਸ਼ੀ ਸਕਦੇ ਨੇ 40 ਸਾਲ ਪੂਰੇ ਹੋ ਗਏ ਨੇ ਜਿਹੜਾ ਸਿੱਖਾਂ ਦੇ ਉਹ ਜ਼ਖਮ ਨੇ ਉਹ ਹਾਲੇ ਵੀ ਅੱਲੇ ਨੇ ਸ਼ੋਅ ਪ੍ਰਬੰਧਕੀ ਕਮੇਟੀ ਵੱਲੋਂ ਸ਼ਿਰੇਕਾਲ ਤਖਤ ਸਾਹਿਬ ਜੀ ਦਾ ਉਸ ਸਾਲ ਦਾ ਜਿਹੜਾ ਬਾਰਡਰ ਹੈ ਉਹ ਵੀ ਬਣਾ ਕੇ ਸ਼ਿਰੇਕਾਲ ਤਖਤ ਸਾਹਿਬ ਦੇ ਬਾਹਵਾਰ ਸੰਗਤ ਦੇ ਦਰਸ਼ਨਾਂ ਵਾਸਤੇ ਅਸ਼ਿਸ਼ੋਕ ਕੀਤਾ ਗਿਆ ਹੈ ਅਤੇ ਹਰ ਸਾਲ ਦੀ ਤਰ੍ਹਾਂ ਅਲੇਹੁ ਗੁਰਸਾਹਿਬ ਜੀ ਮਹਾਰਾਜੀ ਦੇ ਪਾਵਨ ਸਰੂਪ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਉਸ ਦਿਨ ਪ੍ਰਕਾਸ਼ਮਾਨ ਸੰਗ ਉਹ ਪਾਵਨ ਸਰੂਪ ਜਿਹਨਾਂ ਹਰ ਸਾਲ ਪ੍ਰਕਾਸ਼ ਕੀਤੇ ਜਾਂਦੇ ਨੇ ਅੱਜ ਵੀ ਗੁਰਦੁਆਰਾ ਬਾਬਾ ਬੁਰਦਖੰਡ ਜੀ ਦੇ ਸਥਾਨ ਤੇ ਅੱਜ ਪ੍ਰਕਾਸ਼ ਕੀਤੇ ਗਏ ਨੇ ਸੰਗਤ ਨੂੰ ਸਤਿਗੁਰਾਂ ਦੇ ਪਾਵਨ ਸਰੂਪ ਔਰ ਉਹ ਗੋਲੀ ਜੋ ਸਤਿਗੁਰਾਂ ਦੇ ਪਾਵਨ ਸਰੂਪ ਦੇ ਅੰਦਰ ਦੱਖਣੀ ਬਾਹੀ ਵਾਲੇ ਪਾਸੋਂ ਆਕੇ ਲੱਗੀ ਔਰ ਸੁਖਨਾ ਸਾਹਿਬ ਜੀ ਦੀ ਪਾਵਨ ਬਾਣੀ ਤੱਕ ਜੋ ਸਤਿਗੁਰਾਂ ਦੇ ਪਾਵਨ ਸ਼ੀਵ ਜਕ ਹੋਇਆ ਉਹ ਗੋੜੀ ਉਸਤਤਕ ਉਹਦੇ ਪਾਵਨ ਸਰੂਪ ਸੰਗਤ ਤੇ ਦਰਸ਼ਨ ਵਾਸਤੇ ਪ੍ਰਕਾਸ਼ਮਾਨ ਕੀਤੇ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਹਦੇਸ਼ ਕੀਤਾ ਗਿਆ ਕਿ ਇਹ ਪੀਚਾ ਘਟੋ ਘਰ ਹੈ ਜਿਹੜਾ ਸਿੱਖ ਪੰਥ ਦੇ ਵਿੱਚ ਵਾਪਰਿਆ ਹੈ ਸਿੱਖ ਪੰਥ ਦੇ ਨਾਲ ਵਾਪਰਿਆ ਹੈ ਜਿਸ ਵਿੱਚ ਸਤਖੰਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਔਰ ਹੋਰ ਸੈੰਤੀ ਗੁਰਦੁਆਰਿਆਂ ਤੇ ਭਾਰਤੀ ਹਕੂਮਤ ਵੱਲੋਂ ਹਮਲਾ ਕਰਕੇ ਤੇ ਉਹਨਾਂ ਦੀ ਜੱਟ ਜੀ ਕਰ ਜਿਹੜੀ ਜਿਹੜੀ ਹੈ ਉਹ ਕੀਤੀ ਗਈ ਹੈ ਸੰਗਤਾਂ ਨੂੰ ਹਦੇਸ਼ ਕੀਤਾ ਗਿਆ ਕਿ ਦੁਨੀਆ ਭਰ ਵਿੱਚ ਵਸਦੇ ਹਰ ਸਿੱਖ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਜੁਲਮੀ ਦਾਸਤਾਨ ਦੀ ਜਿਹੜਾ ਸਮਾਗਮ ਕਰਵਾ ਕੇ ਸੰਗਤ ਦੇ ਨਾਲ ਆਉਣ ਵਾਲੀ ਪੀੜ੍ਹੀ ਦੇ ਨਾਲ ਇਹ ਜਿਹੜੇ ਦਾਸਤਾਨ ਹੈ ਇਹਨੂੰ ਸਾਂਝਾ ਕੀਤਾ ਜਾਏ ਔਰ ਹਰ ਸੇਖ 4 ਤੋਂ 6 ਜੂਨ ਤੱਕ ਆਪਣੇ ਸਿਰ ਤੇ ਕਾਲੀਆਂ ਦਸਤਾਰਾਂ ਸਜਾਉਣ ਔਰ ਬੀਬੀਆਂ ਕਾਲੇ ਦੁਪੱਟੇ ਲੈ ਕੇ ਉਸ ਮਨਮਹਾਨ ਸ਼ਹੀਦਾਂ ਨੂੰ ਯਾਦ ਵੀ ਕਰਨ ਔਰ ਗੁਰਮੁਸ ਸਮਾਗਮ ਕਰਵਾ ਕੇ ਸੰਗਤਾਂ ਨੂੰ ਜਾਣੂ ਕਰਨ ਦਾ ਜਿਹੜਾ ਯਤਨ ਹੈ ਉਹ ਜਰੂਰ ਕਰਨ ਔਰ ਬਹੁਤ ਬਹੁਤ ਸ਼ਰਧਾ ਔਰ ਸਤਕਾਰ ਸਹਿਤ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣਨ ਸ਼ਰਧਾ ਔਰ ਸਤਕਾਰ ਪ੍ਰਗਟ ਕਰਨ ਜਿਨ੍ਹਾਂ ਨੇ ਸੱਚਖੰਡ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਗ ਬਾਨ ਸ਼ਾਨ ਮਰਯਾਦਾ ਉਪਰ ਰੱਖਦਿਆਂ ਹੋਇਆ ਸ਼ਹਾਦਤ ਪ੍ਰਾਪਤ ਕੀਤੀ ਹੈ